ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਲਈ ਅੱਜ ਨਵਾਂ ਪਟਾਕਾ 202 ਗਜ਼ ਦੀ ਕੋਠੀ ਓਮੈਕਸ ਸਿਟੀ ਦੇ ਵਿੱਚ ਲੈ ਕੇ ਆਇਆ। ਬਹੁਤ ਸੋਹਣੀ ਟੌਪ ਦੀ ਕੋਠੀ ਹੈ, ਵਧੀਆ ਲੋਕੇਸ਼ਨ ਤੇ ਹੈ ਜੀ। ਚੜ੍ਹਦੇ ਵੱਲ ਮੂੰਹ ਹੈ ਜੀ। ਆਹ ਦੇਖੋ, ਵੱਡੀ ਕਾਰ ਦੀ ਪਾਰਕਿੰਗ ਆ, ਦੋ ਗੱਡੀਆਂ ਲੱਗਦੀਆਂ ਨੇ। ਮੇਰਾ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹੋ ਜਿਹੀਆਂ ਹਰ 10-15 ਦਿਨਾਂ ਬਾਅਦ ਵੀਡੀਓ ਪੈਂਦੀਆਂ ਨੇ, ਨਵੇਂ ਨਵੇਂ ਕੋਠੀਆਂ ਦੀ ਅਪਡੇਟ ਮਿਲਦੀ ਰਹੂਗੀ ਜੀ। ਅੱਜ ਹੁਣ ਤੁਹਾਨੂੰ ਕੋਠੀ ਦਿਖਾਉਂਦੇ ਆ ਸਾਰੀ। ਆਹ ਦੇਖੋ, ਵੱਡੀ ਬਿੱਗ ਲੌਬੀ ਹੈ ਜੀ, ਸਟੇਅਰਸ ਸਟਫਨ ਲੱਗਿਆ ਹੋਇਆ ਜੀ, ਡਾਊਨ ਸੀਲਿੰਗ ਹੋਈ ਵੀ ਹੈ। ਬਹੁਤ ਸੋਹਣੀ ਕੋਠੀ ਹੈ, ਬਹੁਤ ਵਧੀਆ ਰੇਟ ਤੇ ਆਪਾਂ ਨੂੰ ਪੜਤੇ ਸਿਰ ਮਿਲ ਜੂਗੀ। ਕਿਚਨ ਮਾਡੂਲਰ ਬਣੀ ਹੋਈ ਹੈ, ਪ੍ਰੋਫਾਈਲ ਲਾਈਟਿੰਗ ਲੱਗੀ ਹੋਈ ਹੈ ਨੀਚੇ ਜੀ। ਖੁੱਲੀ ਕਿਚਨ ਆ ਪੂਰੀ, ਡਾਊਨ ਸੀਲਿੰਗ ਕਿਚਨ ਦੇ ਵਿੱਚ ਵੀ ਮਿਲੂਗੀ ਜੀ। ਆਜੋ ਤੁਹਾਨੂੰ ਹੁਣ ਹੋਰ ਦਿਖਾਉਂਦੇ ਇੱਧਰੋਂ ਡਰਾਇੰਗ ਰੂਮ ਬਣਿਆ ਹੋਇਆ ਜੀ। ਡਰਾਇੰਗ ਰੂਮ ਆ, ਦੋ ਬੈੱਡਰੂਮ ਸੈੱਟ ਨੀਚੇ ਨੇ, ਦੋ ਉੱਪਰ ਨੇ। ਲੋਨ ਦੀ ਫੈਸਿਲਿਟੀ ਸਾਰੀ ਅਵੇਲੇਬਲ ਹੈ ਜੀ। ਲੋਨ ਕਰਾਉਣਾ, ਲੋਨ ਵੀ ਹੋ ਜਾਏਗਾ। ਸਾਰੇ ਬੈਂਕਾਂ ਤੋਂ ਲੋਨ ਦੀ ਫੈਸਿਲਿਟੀ ਅਵੇਲੇਬਲ ਹੈਗੀ ਹੈ। ਡਾਊਨ ਸੀਲਿੰਗ ਦੇਖੋ ਇੱਧਰ ਵੀ ਹੋਈ ਵੀ ਹੈ ਡਰਾਇੰਗ ਰੂਮ ਦੇ ਵਿੱਚ। ਖੁੱਲਾ ਡਰਾਇੰਗ ਰੂਮ ਆ, 15 ਸੀਟਰ ਸੋਫਾ ਲਾ ਕੇ ਬਾਹਰ ਦੇਖੋ ਗੇਟ ਦਾ ਵਿਊ ਕਿੰਨਾ ਸੋਹਣਾ ਲੱਗ ਰਿਹਾ। ਲੌਬੀ ਦੇ ਨੀਚੇ ਵੀ ਸਾਰਾ ਵੁੱਡ ਵਰਕ ਵਗੈਰਾ ਕਰਾਇਆ, LED panel ਬਣਿਆ ਹੋਇਆ ਜੀ। ਆ ਸਿੰਕ ਲੱਗਿਆ ਹੱਥ ਧੋਣ ਲਈ। ਇਹ ਫਸਟ ਬੈੱਡਰੂਮ ਆ ਗਿਆ ਜੀ, ਖੁੱਲਾ ਬੈੱਡਰੂਮ ਆ, ਡਾਊਨ ਸੀਲਿੰਗ ਦੇ ਨਾਲ ਵੱਡੇ ਵੱਡੇ ਕਾਬੋਰਡ ਨੇ। ਜਿਹੜੇ ਕਸਟਮਰ ਇੰਟਰਸਟਿਡ ਹੈਗੇ ਨੇ, ਉਹ ਸਾਡੇ ਨਾਲ ਸੰਪਰਕ ਕਰੋ। ਜਗਮੀਤ ਸਿੰਘ ਪੰਜਾਬ ਪ੍ਰਾਪਰਟੀ ਤੋਂ, ਮੋਬਾਈਲ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ, ਕੰਟੈਕਟ ਕਰੋ। ਇਹ ਦੇਖੋ, ਕਾਬੜ ਬਣੇ ਹੋਏ ਨੇ ਜੀ। ਡਰੈਸਿੰਗ ਏਰੀਆ ਵੱਖਰਾ ਜੀ, ਵਾਸ਼ਰੂਮ ਵੱਡੇ ਵੱਡੇ ਵਾਸ਼ਰੂਮ ਨੇ, ਜੈਗਵਾਰ ਦੀ ਫਿਟਿੰਗ ਹੈ ਜੀ। ਦੋਨੇ ਪਾਸੇ ਤੋਂ ਐਂਟਰੀ ਹੈ, ਲੌਬੀ 'ਚੋਂ ਵੀ ਤੇ ਬਾਹਰੋਂ ਵੀ। ਸੈਕਿੰਡ ਬੈੱਡਰੂਮ ਆ ਗਿਆ, LED panel ਦੇਖੋ ਕਿੱਡਾ ਵੱਡਾ ਬਣਿਆ ਜੀ। ਡਾਊਨ ਸੀਲਿੰਗ ਨੀਚੇ ਤੱਕ ਬਣੀ ਹੈ, ਹਾਫ ਦੀਵਾਰ ਤੱਕ। ਕਾਬੋਰਡ ਇਹ 'ਚ ਵੀ ਵੱਡੇ ਵੱਡੇ ਮਿਲਣਗੇ ਗਲਾਸ ਵਾਲੇ ਜੀ। ਅਸੈਸਰੀ ਪੂਰੀ ਟੋਟਲ ਲੱਗੀ ਵੀ ਹੈ ਕਾਬੋਰਡ ਦੇ ਅੰਦਰ। ਬਾਕੀ ਭਾਜੀ ਚੀਜ਼ ਇੱਕ ਵਾਰੀ ਆ ਕੇ ਦੇਖੋ, ਦੇਖ ਕੇ ਪਤਾ ਲੱਗੂਗਾ। ਵੀਡੀਓ ਦੇ ਵਿੱਚ ਜਿੰਨੀ ਸੋਹਣੀ ਲੱਗ ਰਹੀ, ਉਸ ਤੋਂ ਵੱਧ ਸੋਹਣੀ ਲੱਗੂਗੀ ਜੀ। ਓਮੈਕਸ ਸਿਟੀ ਆ, ਸਰਹੰਦ ਰੋਡ ਦੇ ਉੱਪਰ ਹੈ ਜੀ। ਗੇਟਡ ਕਲੋਨੀ ਹੈ ਜੀ, ਪੁੱਡਾ ਅਪਰੂਵਡ ਹੈ ਜੀ, ਨਕਸ਼ੇ ਪਾਸ ਨੇ, ਕੋਈ ਲੋਨ 'ਚ ਦਿੱਕਤ ਨਹੀਂ ਆਊਗੀ। ਕੋਠੀ ਦੇ ਕਾਗਜ਼ ਸਾਰੇ ਪੂਰੇ ਨੇ। ਖੁੱਲੀਆਂ ਸੜਕਾਂ, ਪਾਰਕ ਹੀ ਪਾਰਕ ਆਸੇ-ਪਾਸੇ ਜੀ, ਗ੍ਰੀਨਰੀ ਇੰਨੀ ਆ, ਆਕਸੀਜਨ ਦੀ ਕੋਈ ਪ੍ਰੋਬਲਮ ਹੀ ਹੈ ਨਹੀਂ। ਬਹੁਤ ਵਧੀਆ ਲੋਕੇਸ਼ਨ ਤੇ ਹੈ ਜੀ, ਈਸਟ ਫੇਸਿੰਗ ਹੈ ਜੀ ਕੋਠੀ ਇਹ। ਪਿੱਛੇ ਵਾਲੀ ਬਾਲਕਨੀ ਦੇਖੋ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ। ਬਾਲਕਨੀ ਇੰਨੀ ਖੁੱਲੀ ਹੈ ਜੀ, ਪਿੱਛੇ ਵਾਸ਼ਿੰਗ ਮਸ਼ੀਨ ਲਾਓ, ਕੱਪੜੇ ਸੁੱਕਣੇ ਵੀ ਪਿੱਛੇ ਪਾ ਸਕਦੇ ਹੋ। ਹਾਈਲਾਈਟਰ ਲੱਗੇ ਹੋਏ ਨੇ ਦੀਵਾਰ ਦੇ ਉੱਪਰ, ਲਾਈਟਾਂ ਲੱਗੀਆਂ ਹੋਈਆਂ ਨੇ ਜੀ। ਐਵੇਂ ਦੀਆਂ ਹੋਰ ਕੋਠੀਆਂ ਦੇਖਣ ਲਈ ਸਾਡੇ ਨਾਲ ਸੰਪਰਕ ਕਰੋ। ਐਵੇਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ ਆਪਣੇ ਕੋਲ ਹੋਰ ਵੀ ਹੈਗੀਆਂ ਨੇ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।